YouTube ਨਾਲ ਜੁੜੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਇਹ 3 ਹਾਰਸ ਪਾਵਰ ਦਾ ਸੋਲਰ ਸਿਸਟਮ ਲੱਗਿਆ ਹੈ। ਕਿਸਾਨ ਵੀਰ ਨੇ ਸਾਡੇ ਨਾਲ ਸੰਪਰਕ ਕੀਤਾ। ਫ੍ਰੀਕੁਐਂਸੀ 50 ਦੇ ਉੱਤੇ ਚੱਲਣ ਦੇ ਬਾਵਜੂਦ ਵੀ ਮੋਟਰ ਦਾ ਪਾਣੀ ਘੱਟ ਏ। ਔਰ ਸਭ ਤੋਂ ਵੱਡੀ ਗੱਲ ਕਿ ਇਹ ਸਿਸਟਮ ਨਵਾਂ ਲੱਗਿਆ ਹੈ, ਕੁਝ ਕੁ ਦਿਨ ਹੋਏ ਸਿਸਟਮ ਲੱਗੇ ਨੂੰ, ਪਰ ਪਰਫਾਰਮੈਂਸ ਫਿਰ ਵੀ ਨਹੀਂ ਆਉਂਦੀ। ਜਿਹੜੀ ਕੰਪਨੀ ਨੇ ਸਿਸਟਮ ਲਾਇਆ, ਜਿਹੜੀ ਫਰਮ ਨੇ ਸਿਸਟਮ ਲਾਇਆ, ਉਹਨਾਂ ਦੇ ਹੱਥ ਖੜੇ ਨੇ। ਕਿਸਾਨ ਵੀਰ ਨੇ YouTube ਤੋਂ ਵੀਡੀਓ ਵੇਖ ਕੇ ਸਾਡੇ ਨਾਲ ਸੰਪਰਕ ਕੀਤਾ। ਕਰੰਪਟਨ ਦੀ ਡਰਾਈਵ ਲੱਗੀ ਏ, ਪੂਰੀ ਫ੍ਰੀਕੁਐਂਸੀ ਏ, ਸਭ ਕੁਝ ਵਾਧੂ ਏ, ਫਿਰ ਵੀ ਮੋਟਰ ਪਾਣੀ ਨਹੀਂ ਦਿੰਦੀ ਪਈ। ਜੇ ਤੁਹਾਨੂੰ ਪਾਣੀ ਵਿਖਾਈਏ ਤੇ ਇਸ ਟਾਈਮ ਵੇਖ ਸਕਦੇ ਹੋ ਤੁਸੀਂ, ਜਿਹੜਾ 4 ਇੰਚੀ ਦਾ ਪਾਈਪ ਏ ਉਹ ਪੂਰਾ ਭਰ ਕੇ ਨਹੀਂ ਆਉਂਦਾ, ਉੱਤੋਂ ਖਾਲੀ ਰਹਿੰਦਾ ਏ। ਤੇ ਜਦੋਂ ਸ਼ਾਮ ਦੇ ਟਾਈਮ ਤੇ ਜਿਸ ਵੇਲੇ ਆਪਾਂ ਇਹਦੇ ਪੈਰਾਮੀਟਰ ਕਰਵਾਏ ਸਨ, ਉਸ ਵੇਲੇ ਤੇ ਪਾਈਪ ਅੱਧਾ ਆਉਂਦਾ ਪਿਆ ਸੀ। ਤੇ ਕਾਰਨ ਕੀ ਹੈ? ਫ੍ਰੀਕੁਐਂਸੀ ਪੂਰੀ ਹੋਣ ਦੇ ਬਾਵਜੂਦ ਵੀ ਕਈ ਸੋਲਰ ਪੰਪ, ਕਈ ਸੋਲਰ ਮੋਟਰਾਂ ਪਾਣੀ ਨਹੀਂ ਕੱਢਦੀਆਂ। ਰੀਜ਼ਨ ਹੁੰਦਾ ਜੀ ਪੈਰਾਮੀਟਰ ਸੈਟਿੰਗ। ਆਪਾਂ ਇਹ ਚੀਜ਼ਾਂ ਨੂੰ ਬੜੀ ਲਾਈਟ ਜੀ ਲੈ ਜਾਂਦੇ ਆ ਵੀ ਪੈਰਾਮੀਟਰ ਸੈਟਿੰਗ ਕੋਈ ਖਾਸ ਗੱਲ ਨਹੀਂ, ਪਰ ਮੇਨ ਸੋਲਰ ਸਿਸਟਮ ਦੇ ਵਿੱਚ ਜੇ ਕੋਈ ਚੀਜ਼ ਸਭ ਤੋਂ ਮੇਨ ਹੈ, ਸਭ ਤੋਂ ਜ਼ਰੂਰੀ ਹੈ, ਉਹ ਨੇ ਤੁਹਾਡੀ ਡਰਾਈਵ ਦੇ ਪੈਰਾਮੀਟਰ। ਜਿਹੜੀ VFD drive ਤੁਸੀਂ ਵਰਤਦੇ ਪਏ ਹੋ ਸੋਲਰ ਵਾਸਤੇ, ਜੇਕਰ ਉਸ VFD drive ਦੇ ਪੈਰਾਮੀਟਰ ਸਹੀ ਨਹੀਂ, ਤੁਹਾਡਾ ਪੰਪ ਸਹੀ ਤਰੀਕੇ ਨਾਲ ਪਰਫਾਰਮੈਂਸ ਨਹੀਂ ਦੇ ਸਕਦਾ। ਇਸ ਸਾਈਡ ਦੇ ਉੱਤੇ ਆਪਾਂ ਡਰਾਈਵ ਦੇ ਪੈਰਾਮੀਟਰ ਕਰਵਾਏ। ਜਿਹੜੀ ਵੀਡੀਓ ਇਸ ਟਾਈਮ ਤੁਸੀਂ ਸਕਰੀਨ ਤੇ ਵੇਖਦੇ ਪਏ ਹੋ, ਇਹ ਫੁੱਲ ਧੁੱਪ ਦੇ ਵਿੱਚ ਮੋਟਰ ਦਾ ਪਾਣੀ ਸੀ। ਪਹਿਲਾਂ ਪੂਰੀ ਧੁੱਪ ਦੇ ਵਿੱਚ ਇਹ ਮੋਟਰ ਮਸਾਂ ਭਰ ਕੇ ਜੇ ਪਾਣੀ ਕੱਢਦੀ ਸੀ। ਜੋ ਵੀ ਵੀਡੀਓ ਕਿਸਾਨ ਵੀਰ ਨੇ ਪਹਿਲਾਂ ਭੇਜੀਆਂ ਸਨ, ਉਹ ਆਪਾਂ ਇਹਦੇ ਵਿੱਚ ਸਾਰੀਆਂ ਅਟੈਚ ਕਰਦੇ ਪਏ ਹਾਂ। ਇਹ ਸਿਸਟਮ ਲੱਗਿਆ ਔਰ ਪੂਰੀ ਧੁੱਪ ਦੇ ਵਿੱਚ, ਜਦੋਂ ਪੂਰੀ ਤੇਜ਼ ਧੁੱਪ ਏ, ਉਸ ਵੇਲੇ ਵੀ ਜਿਹੜਾ ਮੋਟਰ ਦਾ ਫਲੋ ਏ ਉਹ ਪਾਈਪ ਭਰ ਕੇ ਜੇ ਆਉਂਦਾ ਔਰ ਉੱਤੋਂ ਇੰਚ ਅੱਧਾ ਇੰਚ ਫਿਰ ਵੀ ਹਵਾ ਜੀ ਦਿੰਦਾ, ਖਾਲੀ ਰਹਿੰਦਾ। ਪੈਰਾਮੀਟਰ ਸੈਟਿੰਗ ਤੋਂ ਬਾਅਦ ਪਰਫਾਰਮੈਂਸ ਤੁਸੀਂ ਵੇਖ ਸਕਦੇ ਹੋ। ਪੈਰਾਮੀਟਰ ਸੈੱਟ ਕਰਨ ਤੋਂ ਬਾਅਦ ਪਾਣੀ ਦਾ ਫਲੋ ਵੱਧ ਗਿਆ, 4 ਇੰਚੀ ਸੋਹਣਾ ਭਰ ਕੇ ਪਾਣੀ ਦੇਣ ਲੱਗ ਪਈ ਮੋਟਰ। ਇਹ 3 HP ਦੀ ਲੂਬੀ ਕੰਪਨੀ ਦੀ ਮੋਟਰ ਏ, ਮੋਨੋਬਲਾਕ ਪੰਪ ਏ। ਔਰ ਜਿਹੜੀ ਇਹ ਦਿੱਕਤ ਏ, ਫ੍ਰੀਕੁਐਂਸੀ ਪੂਰੀ ਹੋਣ ਦੇ ਬਾਵਜੂਦ ਵੀ ਘੱਟ ਪਾਣੀ ਕੱਢਣਾ, ਇਹ ਜ਼ਿਆਦਾਤਰ ਮੋਨੋਬਲਾਕ ਮੋਟਰਾਂ 'ਚ ਵੱਧ ਆਉਂਦੀ ਏ। ਜਿੱਥੇ ਵੀ ਮੋਨੋਬਲਾਕ ਮੋਟਰਾਂ ਲੱਗੀਆਂ ਨੇ, ਜੇ ਤੁਹਾਡੀ ਫ੍ਰੀਕੁਐਂਸੀ 50 ਹੋ ਜਾਂਦੀ ਹੈ, ਪਾਣੀ ਫਿਰ ਵੀ ਪੂਰਾ ਨਹੀਂ ਹੁੰਦਾ, ਤਾਂ ਇਹ ਦਿੱਕਤ ਪੈਰਾਮੀਟਰ ਸੈਟਿੰਗ ਦੀ ਦਿੱਕਤ ਹੈ, ਨਾ ਕਿ ਤੁਹਾਡੇ ਸਿਸਟਮ ਦੀ। ਇਸ ਵੇਲੇ ਵੇਖ ਲਓ, 48 47 ਫ੍ਰੀਕੁਐਂਸੀ ਚੱਲਦੀ ਪਈ ਏ, ਫਿਰ ਵੀ ਪਾਣੀ ਵੱਧ ਏ। ਪਹਿਲਾਂ 50 ਫ੍ਰੀਕੁਐਂਸੀ ਚੱਲਦੀ ਸੀ, ਫਿਰ ਵੀ ਪਾਣੀ ਘੱਟ ਸੀ। ਇਸ ਵੇਲੇ ਫ੍ਰੀਕੁਐਂਸੀ 2-3 ਪੁਆਇੰਟ ਘੱਟ ਏ, ਫਿਰ ਵੀ ਪਾਣੀ 50 ਫ੍ਰੀਕੁਐਂਸੀ ਨਾਲੋਂ ਜ਼ਿਆਦਾ ਏ। ਸੋ ਪੈਰਾਮੀਟਰ ਸੈਟਿੰਗ ਇੱਕ ਡਰਾਈਵ ਵਾਸਤੇ, ਇੱਕ ਸੋਲਰ ਸਿਸਟਮ ਵਾਸਤੇ ਬਹੁਤ ਜ਼ਰੂਰੀ ਹੈ। ਸਹੀ ਪੈਰਾਮੀਟਰ ਹੋਣਗੇ ਤੇ ਪੰਪ ਬਹੁਤ ਸੋਹਣਾ ਪਰਫਾਰਮ ਕਰੇਗਾ। ਤੁਸੀਂ ਵੀ ਕੋਈ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਚੰਗੀ A grade quality the solar pump ਲਵਾਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 98145 71211। ਇਸ ਤੋਂ ਇਲਾਵਾ ਜੇ ਕੋਈ ਤੁਹਾਡੇ ਪਹਿਲਾਂ ਤੋਂ ਸੋਲਰ ਸਿਸਟਮ ਲੱਗਿਆ ਹੈ, ਉਹਦਾ ਪਾਣੀ ਨਹੀਂ ਪੂਰਾ ਹੁੰਦਾ, ਸਹੀ ਪਰਫਾਰਮੈਂਸ ਨਹੀਂ ਦਿੰਦਾ, ਸਵੇਰੇ ਲੇਟ ਚੱਲਦਾ ਹੈ, ਸ਼ਾਮ ਨੂੰ ਛੇਤੀ ਬੰਦ ਹੋ ਜਾਂਦਾ ਹੈ, ਜਾਂ ਫਿਰ ਸਿਸਟਮ ਸਹੀ ਤਰੀਕੇ ਨਾਲ ਨਹੀਂ ਚੱਲਦਾ, ਗੱਲ-ਗੱਲ ਤੇ ਡਰਾਈਵ ਦੇ ਵਿੱਚ ਕੋਈ ਐਰਰ ਆਉਂਦਾ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਸਰਵਿਸ ਪੇਡ ਹੈ, ਸਰਵਿਸ ਦੇ ਤੁਹਾਡੇ ਤੋਂ ਚਾਰਜਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ।
Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਵਧੀਆ A grade quality ਦੇ ਸੋਲਰ ਸਿਸਟਮ ਤੇ ਆਪਣੀ ਚੰਗੀ ਸਰਵਿਸ ਕਰਕੇ। 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੇ ਤੁਸੀਂ ਸੋਲਰ ਸਿਸਟਮ ਸਾਡੇ ਤੋਂ ਲਗਵਾ ਸਕਦੇ ਹੋ ਔਰ ਧਰਤੀ ਦੇ ਉਤਲੇ ਪੱਧਰ ਤੋਂ ਲੈ ਕੇ 1200 1500 ਫੁੱਟ ਡੂੰਘਾਈ ਤੱਕ ਦੇ ਸੋਲਰ ਸਿਸਟਮ ਸਾਡੇ ਤੋਂ ਇੰਸਟਾਲ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਇੱਕ ਚੰਗੀ ਵਧੀਆ A grade quality the solar system ਦੇਣ ਦਾ ਵਾਅਦਾ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.